वाहे जी का खालसा वाहगुरु जी की फतेह आगे साखी एकानमी चली गुरु सच्चा पातशाह कलगी जामी पटनेर विखे दरबार लगाया और संगतं दूर दूर देशा थी दर्शन के कारण बड़े चा से आईया सतगुर दीन दयाल शब्द उचारिया पुरखा विरखा तीर्था, तट्टा मेक दीपा लोआ मंडला ਖੰਡਾ ਬਰੰਡ ਪਾ ਅੰਡ ਜੇਰਜ ਉਤਪੂਜਾ ਖਾਣੀ ਸੇਤ ਜਾ ਸੋ ਮਿੱਤੀ ਜਾਣੇ ਨਾਨਕ ਸਰਾ ਮੇਰਾ ਜਤਾ ਨਾਨਕ ਜੰਤ ਉਪਾਏ ਕੇ ਸੰਭਾਲੇ ਸਬਨਾ ਜਾਂ ਤੀਨੀ ਖਾਂਬੰਦ ਮਰ ਜਾਏ ਉਸਨੂੰ ਹੋਰ ਪਤੀ ਕਰ ਲੈਣੇ ਸੇ ਕੋਈ ਦੋਸ਼ ਨਹੀਂ ਲੱਗਦਾ ਸ਼ਬਦ ਅਗਲੇ ਮੂਏ ਸੇ ਪਿੱਛੇ ਪਰੇ ਜੋ ਉਬਰੇ ਸੇ ਬੰਦੇ ਲੱਕੂ ਖਰੇ ਇਤਨੇ ਮੇ ਬੁੱਧਮਤ ਦੀ ਸੰਗਤ ਆਈ ਆਈ ਕਰ ਸਭ ਚੰਨੀ ਲੱਗੇ ਬਚਨ ਹੁਆ ਤੁਹਾਡਾ ਆਹਾਰ ਕੀ ਹੈ ਗੁਰੂ ਜੀ ਮਨੁੱਖ ਕਤਲ ਨਹੀਂ ਕਰਦੇ ਅਮਲ ਕੋਈ ਨਹੀਂ ਖਾਂਦੇ ਪਰਾਇ ਸਤਰੀਵਲ ਨਹੀਂ ਦੇਖਦੇ ਝੂਠ ਨਹੀਂ ਬੋਲਦੇ ਪਖਾਨ ਨਹੀਂ ਪੂਜਦੇ ਬ੍ਰਹਮ ਪੂਜਾ ਕਰਦੇ ਹਾਂ ਅੰਮ੍ਰਿਤ ਛੱਕ ਕੇ ਅਸੀਂ ਕਲਮਾ ਨਹੀਂ ਪੜਦੇ ਸਿੱਖ ਮੱਤ ਰੱਖਦੇ ਹਾਂ मास खराब नहीं खांदे गुरुजी दया रखनी ਤੁਹਾਡਾ ਨਾਮ ਸੁਣ ਕੇ ਸ਼ੁੱਧ ਭਾਵਨਾ ਸੇ ਦਰਸ਼ਨ ਕਰਨੀ ਕਉ ਇਹ ਆਇਆ சிவாਜੀ ਮਹਾਰਾਟਾ ਗੁਰੂ ਸਾਹਿਬ ਜੀ ਦੇ ਚਰਨੀ ਲਾਗਾ ਔਰ ਕਹਿਆ हे सतगुरु ਮੇਰੇ ਸਿਰ ਉਪਰ ਹੱਥ ਰੱਖੋ ਜੀ ਤੁਰਖ Hindu ਕੋ ਦੁੱਖ ਦੇ ਦੇ ਹਾਂ ਜੀ ਤਾਂ ਗੁਰੂ ਜੀ પ્રસન્ન ਹੋਏ ਵਰਦੀਆ ਕੇ ਹੈ ਸ਼ਿਬਾ ਜੀ ਤੈਨੂੰ ਗੁਰੂ ਕੀ ਬਖਸ਼ੀਸ਼ ਹੋਈ ਔਰ ਤੂੰ ਤਕੜਾ ਹੋ ਜਿ ਚਰਤਾਈ ਗੁਰੂ ਗੁਰੂ ਬਾਹ ਗੁਰੂ ਜਾਪ ਕਰੋਗੇ ਤਦ ਤੋੜੀ ਤੁਰਕ ਦਾ ਬਲ ਕਦੀ ਨਾ ਪਾਵੇਗਾ ਸਿੱਖਾ ਅਰਜ਼ ਕਰੀ ਹੈ ਗੁਰੂ ਗਰੀਬ ਨਿਵਾਸਪਤੀ ਪਾਵਨ ਦੀਨ ਦਿਆਲ ਜੀ ਅਸੀਂ ਬੰਗਲੇ ਵਿਖੇ ਰਹਿਣੇ ਵਾਲੇ ਹਾਂ ਸਾਨੂੰ ਆਪਣੀ ਰਹਿਤ ਮਰਿਆਦਾ ਲਿਖਵਾਏ ਦਿਓ ਜੀ ਤਾਂ ਗੁਰੂ ਜੀ ਹੁਕਮ ਕੀਤਾ اے ਸਿੱਖੋ ਸਤਗੁਰੂ ਸਿੱਖ ਕੇ ਬੰਧਨ ਕਾਟੇ ਗੁਰ ਕਾ ਸਿੱਖ ਵਿਕਾਰ ਤੇ ਹਟੇ ਸਿੱਖੋ ਜਿ ਜਰਤਾਈ ਗੁਰੂ ਨੂੰ ਯਾਦ ਰੱਖਿਏ ਔਰ ਗੁਰੂ ਸਿੱਖਿਆ ਸਿਧਨਾ ਕਰੀਏ ਤਦ ਤੋੜੀ ਤੁਹਾਡੀ ਮੁਕਤ ਨਹੀਂ ਹੋਵਣੀ ਸਿੱਖਾ ਅਰਜ ਕੀਤੀ ਸਾਨੂੰ ਮਰਿਤ ਦੀ ਮੁਕਤ ਹੋਣ ਦਾ ਉਪਾਅ ਕਰੀਏ ਤੁਸੀਂ ਕਿਰਿਆ ਦੀ ਥਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ ਬਿਆਸ ਜੀ ਗੁਰੂ ਜੀ ਕਿਆ ਲਾਵਾਂ ਪੜ ਕਰ ਕਰਨਾ ਪੁੰਨ দান ਸਿੱਖ ਸਾਧ ਨੂੰ ਦੇਵਨਾ ਜੋ ਸਿੰਘ ਰਹਿਤਵਾਨ ਹੋਵੇ ਉਸ ਦੀ ਸੇਵਾ ਕਰਨੀ ਰਹਿਣੀ ਰਹੇ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਦਾ ਚੇਰਾ ਗੁਰੂ ਦਾ ਹੁਕਮ ਹੈ ਪ੍ਰਾਣੀ ਦੇ ਹੱਥ ਪਰ ਦੀਵਾ ਨਹੀਂ ਰੱਖਣਾ ਦੀਵਾ ਮੇਰਾ ਏਕੋ ਨਾਮ ਦੁੱਖੋ ਵਿੱਚ ਪਾਇਆ ਤੇਲ ਜਹਾਂ ਗੁਰੂ ਗ੍ਰੰਥ ਸਾਹਿਬ ਜੀ ਹੋਵੇ ਉਸ ਜਗ੍ਹਾ ਦੀਵਾ ਜਗਾਉਣਾ ਤੁਨਕਾ ਨਹੀਂ ਤੋੜਨਾ ਤੇ ਅਦਮਾਰਗ ਨਹੀਂ ਭੰਨਣਾ ਹੋਰ ਕਿਸੇ ਪਾਸੋਂ ਕੀਰਤ ਨਹੀਂ ਕਰਾਉਣੀ ਬਿਨਾ ਸਿੰਘ ਧੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਾ ਕਰਾਉਣਾ ਤੇ ਸਜਦਾ ਪਾਠ ਕਰਨਾ ਸੰਸਕਾਰ ਦੇ ਸਮੇਂ ਇਸ਼ਨਾਨ ਕਰਕੇ ਆਰਤੀ ਸੋਹਲੇ ਦਾ ਜਾਪ ਕਰਨਾ ਅਰਦਾਸਾਂ ਕਰਕੇ ਕੜਾ ਪ੍ਰਸ਼ਾਦ ਵਰਤਾਉਣਾ ਚੀਖਾਂ ਵਿੱਚ ਭਾਵਨਾ ਦਾ ਪ੍ਰਾਣੀ ਦੀ ਗਤੀ ਹੋਵੇਗੀ ਨਰ ਨਾਰੀ ਆਪਸ ਵਿੱਚ ਮਿਲ ਕੇ ਸਤਨਾਮ ਦਾ ਡੰਕਾ ਲਗਾਉਣ ਤੇਰਾ ਦੀਨ ਅਖੰਡ ਕੀਰਤਨ ਕਰਨ ਤਾਂ ਪ੍ਰਾਣੀ ਦੀ ਗਤੀ ਹੋਵੇਗੀ ਗੰਗਾ ਗਾਇ ਨਹੀਂ ਜਾਣਾ ਸ੍ਰੀ ਅੰਮ੍ਰਿਤਸਰ ਜੀ ਤਰਨ ਤਾਰਨ ਦਰਸ਼ਨ ਕਰਨਾ ਕੜਾ ਪ੍ਰਸ਼ਾਦ ਕਰਵਾਉਣਾ ਅਕਾਲ ਪੁਰਖੇ ਸਾਹਿਬ ਜੀ ਪੋਸ਼ਾਕਾ ਚੜਾਉਣੀਆ ਫੇਰ ਪੱਖੇ ਗ੍ਰਾਮ ਵਿਖੇ ਫੁੱਲਾਂ ਨੂੰ ਅੰਮ੍ਰਿਤ ਖੰਡੇ ਦਾ ਚਪਾਣਾ ਗੰਗਾ ਸਰ ਜੀ ਇਸ਼ਨਾਨ ਕਰਾ ਕੇ ਰਾਵੀ ਵਿਖੇ ਫੁੱਲ ਪ੍ਰਾਣੇ ਰਾਵੀ ਗੁਰੂ ਦੇ ਚਰਨਾਂ ਵਿੱਚ ਨਿਵਾਸ ਕਰਦੀ ਹੈ ਜੋ ਇਨਾ ਬਚਣਾ ਨੂੰ ਮੰਨਣਗੇ ਸੋ ਨੇਹਾਲ ਹੋਣਗੇ ਸਿੰਘਾਂ ਨੂੰ দান ਦੇਣਾ ਧਰਮ ਹੈ ਜੋ ਵੰਡ ਖਾਵੇ ਗੁਰੂ ਕੀ ਬਾਣੀ ਪੜ੍ਹੇ ਕਥਾ ਕੀਰਤਨ ਕਰੇ ਔਰ ਕਰਾਵੇ ਔਰ ਗੁਰੂ ਕੀ ਬਾਣੀ ਬਿਨਾ ਹੋਰ ਕਥਾ ਕੀਰਤਨ ਨਹੀਂ ਸਰਵਣ ਕਰਨਾ ਹੋਰ ਮੰਤਰ ਨਹੀਂ ਪੜ੍ਹਨਾ ਅੰਮ੍ਰਿਤ ਖੰਡੇ ਦਾ ਛਕਣਾ ਸੰਗਤ ਅਰਜ ਕਰੀ ਜੀ ਹੇ ਗੁਰੂ ਜੀ ਅਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਸ਼੍ਰੀ ਤਰਨਤਾਰਨ ਸਾਹਿਬ ਜੀ ਗੁਰਦੁਆਰੇ ਮੇਲੇ ਪਰ ਚੱਲੇ ਹਾਂ ਗੁਰੂ ਜੀ ਬਚਨ ਕੀਤਾ ਸਿੱਖੋ ਸੋ ਰੁਪਿਆ ਗੁਰੂ ਕੇ ਖਜ਼ਾਨੇ ਵਿੱਚੋਂ ਲੈ ਜਾਓ ਕੜਾਹ ਪ੍ਰਸ਼ਾਦ ਕਰਕੇ ਭੋਗ ਗੁਰੂ ਜੀ ਨੂੰ ਲਗਾ ਕੇ ਸੰਗਤ ਵਿੱਚ ਵਰਤਾ ਕੇ ਛਕਾਉਣਾ ਸਾਡੇ ਨਾਮ ਕੀ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਬਚਨ ਹੋਇਆ ਆਪੇ ਹੀ ਪ੍ਰਭੂ ਰੱਖਤਾ ਭਗਤਨ ਕੀ ਆਨੀ ਜੋ ਜੋ ਚਿਤਵਹਿ लेता माने दोहरा गुरु गोबिंद सिंह जी दसम गुरु भारी कर उपकार पंथ खालसा दीने कीनी जगत की दुख से लियो बचाए रहत बहत की जुगत को कौ सबसे कह समझायन किनी बहु खुशी पंथ खालसा के वाह गुरु जी की फतेह बुलाई बिन है देर ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ